ਦੀ ਕੁਛ ਕਰੀ ਜਾਈਓ।
ਸਾਰੇ ਕਿਰਾਏ ਦੀ ਦੁਕਾਨਾਂ ਵਾਲੇ ਆ ਇੱਥੇ, ਜਿਹੜੀ ਮਾਰਕੀਟ ਹੈ ਨਾ, ਛੋਟੀ ਮਾਰਕੀਟ ਹੈ।
ਕਿਉਂ ਦੱਸੋ?
ਨਹੀਂ ਕੱਲ ਤੁਸੀਂ ਆਏ,
ਹੈ
ਕੋਈ ਗੱਲ ਨਹੀਂ।
ਤੁਸੀਂ ਆਏ ਦੇਖੋ ਵੀ ਅਸੀਂ ਕਰੀਏ ਕੀ।
ਨਾਰਮਲ ਗੱਲਬਾਤ ਹੋ ਰਹੀ ਹੈ, ਕੋਈ ਦੁਖੀ ਨਹੀਂ।
ਫਿਰ ਕੀ ਹੋ ਗਿਆ?
ਇੱਕ ਮਿੰਟ।
ਕੋਈ ਗੱਲ ਨਹੀਂ।
ਡੰਡਾ ਜਿਹਾ ਮਾਰ ਜਾਂਦੇ, ਬੀੜੀ ਲਾ ਲੈਂਦੇ।
ਤੁਸੀਂ ਵੀਰੇ ਇੱਕ ਮਿੰਟ, ਤੁਸੀਂ ਇੱਕ ਵਾਰੀ ਆ ਕੇ ਦੇਖ ਜਾਂਦੇ ਹੋ, ਦੇਖ ਕੇ ਹੱਲ ਕਰਦੇ ਹੋ, ਹੱਲ ਕਰਦੇ ਹੋ।
ਸਾਡੀ ਗੱਲ ਹੀ ਨਹੀਂ ਸੁਣਦੇ ਯਾਰ।
ਕੱਲੇ ਵੋਟਾਂ ਵਾਲੇ ਆਉਂਦੇ ਹੋ, ਮੁੜ ਕੇ ਇੱਕ ਮਿੰਟ ਸਾਡੇ ਤਾਂ ਲੋਕਾਂ ਦੇ ਘਰਾਂ 'ਚ ਸੀਮੈਂਟ ਲਵਾਤਾ ਵੋਟਾਂ ਵਾਲੇ ਦਾ ਤੁਸੀਂ।
3 ਵਜੇ ਦੇ ਢੱਕਣ ਚੱਕ ਚੱਕ ਦੇਖੀ ਜਾਂਦੇ ਵੀ ਮਾਰਨੇ ਹੁਣ ਅੱਜ ਪਾਣੀ ਤਾਂ ਨਹੀਂ ਨਿਕਲਦਾ, ਪਾਣੀ ਫੇਰ ਆ ਗਿਆ ਜੀ।
ਮੁੜ ਕੇ ਅੱਜ ਪਾਣੀ ਫੇਰ ਆਈ ਜਾਂਦਾ, ਅਸੀਂ ਕਿੱਥੇ ਜਾਵਾਂਗੇ?
ਰਾਤ ਨੂੰ 3 ਵਜੇ ਦੇਖ ਕੇ ਗਏ ਨੇ ਵੀ ਢੱਕਣ 'ਚ ਪਾਣੀ ਤਾਂ ਨਹੀਂ ਆਉਂਦਾ ਜੀ।
ਵੋਟਾਂ ਵਾਲੇ ਤਾਂ ਤੁਸੀਂ ਘਰਾਂ 'ਚ ਵੀ ਸੀਮੈਂਟ ਲਵਾਤਾ, ਮੁੜ ਕੇ ਤੁਸੀਂ ਗਲੀਆਂ ਨਹੀਂ ਦੇਖੀਆਂ।
ਕੰਮ ਵੀ ਕੁਛ ਨਹੀਂ, ਢੱਕਣ ਚੱਕ ਲੈਂਦੇ ਆ, ਬੀੜੀ ਲਾ ਲੈਂਦੇ ਆ, ਕੰਮ ਕਰਦੇ ਨਹੀਂ।
ਤੁਸੀਂ ਆ ਗਲੀ ਸਾਰੀ ਦੇਖ ਕੇ ਆਓ, ਗਲੀ ਦਾ ਹਾਲ ਲੈ ਕੇ ਆਓ, ਘਰਾਂ 'ਚ ਜਾ ਕੇ ਦੇਖੋ ਕਿਵੇਂ ਸਮੈਲ ਮਾਰਦੀ ਹੈ।
ਆਹ ਗਲੀ ਦਾ ਨਾ ਇੰਨਾ ਬੁਰਾ ਹਾਲ ਹੈ।
ਫਲੱਸ਼ਾਂ ਨਹੀਂ ਚੱਲ ਰਹੀਆਂ, ਇੱਕ ਫਲੱਸ਼ ਨਹੀਂ ਚੱਲ ਰਹੀ। ਮੁਰਦਾਬਾਦ। ਤੁਸੀਂ ਇੱਕੋ ਇੱਕ ਘਰ ਦੇ ਵਿੱਚ ਜਾ ਕੇ ਦੇਖੋ, ਤੁਹਾਨੂੰ ਇੱਕ ਵੋਟ ਨਹੀਂ ਹੈ ਇਸ ਥਾਂ ਤੇ, ਜਿਹੜੀ ਤੁਹਾਡੀ ਕੰਡੀਸ਼ਨ ਰਹੀ ਹੈ ਇਸ ਟਾਈਮ।
6 ਮਹੀਨੇ ਹੋ ਗਏ ਜੀ, ਬਹੁਤ ਦੁਖੀ ਹੈ।
6 ਮਹੀਨੇ 2 ਸਾਲ ਹੋ ਗਏ।
ਅਸੀਂ ਤੁਹਾਡੀ ਹਰੇਕ ਗੱਲ ਐਗਰੀ।
ਤੁਸੀਂ ਜਿਹੜੀ ਗੱਲ ਤੇ ਕਿਹਾ ਸੀ ਵੀ ਅਸੀਂ ਖਰੇ ਉਤਰਾਂਗੇ, ਕੀ ਇਸ ਗੱਲੋਂ ਖਰੇ ਉਤਰੇ ਹੋ?
ਸਹੁੰ ਲੱਗੇ ਡੇਰੇ ਜ਼ਿਆਦਾ ਅਸੀਂ ਲੜਦੇ ਆਂ। ਭੋਲੇ ਨੂੰ ਪੁੱਛ ਲਈ ਵੀ ਵੋਟਾਂ ਕਮਲ ਵਰਗਿਆਂ ਨੇ ਪਵਾਈਆਂ ਸੀ, ਤੁਹਾਨੂੰ ਨਹੀਂ ਪਵਾਈਆਂ। ਠੀਕ ਹੈ, ਅਸੀਂ ਡੇਰੇ ਸਹੁੰ ਖਾਣ ਨੂੰ ਤਿਆਰ ਬੈਠੇ, ਪੂਰੇ ਵੀ ਪਾਵਾਂਗੇ ਨਾਲੇ ਅਸੀਂ ਤੁਹਾਨੂੰ ਮੰਨ ਲਓ।
ਅਸੀਂ ਕਰਨੈਲ ਕੋਲੇ ਖੁਦ ਗਏ, ਉਦੋਂ ਸਾਡੇ ਕਰਨੈਲ ਘਰ ਘਰ ਫਿਰਦਾ ਰਿਹਾ, ਤੇ ਹੁਣ ਮੁੜ ਕੇ ਨਾ ਉਹਨੇ ਦੇਖਿਆ ਕਿ ਸਾਡਾ ਬਾਹਰ ਇੱਕ ਵਾਰੀ ਤਾਂ ਆ ਕੇ ਦੇਖੇ ਵੀ ਇਹ ਕੀ ਹਿਸਾਬ ਨਾਲ ਰੋਟੀਆਂ ਖਾਣਗੇ।
ਪਰ ਪਤਾ ਕੀ ਗੱਲ ਹੈ ਯਾਰ, ਉਹਦੇ ਕਰਨੈਲ ਆਇਆ, ਉਹਨੇ ਤਾਂ ਸਾਡੇ ਵੱਧ ਕੰਮ ਵਧਾ ਗਿਆ, ਵੱਧ ਕੰਮ ਵਧਾ ਗਿਆ।
ਕਰਨੈਲ ਨੇ ਇੱਕ ਵਾਰੀ ਆ ਕੇ ਸਾਨੂੰ ਦਰਸ਼ਨ ਹੀ ਨਹੀਂ ਦਿੱਤੇ, ਅਸੀਂ ਉਹਦੇ ਜਾ ਜਾ ਕੇ ਦਰਸ਼ਨ ਕਰਕੇ ਦੇਖ ਲਏ।
ਜਾਂ ਪੁੱਠੇ ਬੋਲਦੇ ਹਰੇ। ਪਤਾ ਕੀ ਗੱਲ ਹੈ, ਐ ਨਹੀਂ ਕਹਿੰਦੇ ਅਸੀਂ,
ਪੁੱਠਾ ਬੋਲਦੇ ਆ ਉੱਤੋਂ ਦੀ ਵੀ ਅਸੀਂ ਕੀ ਕਰੀਏ, ਸਾਡੇ ਤੋਂ ਬਾਹਰ ਹੋ।
ਅਸੀਂ ਤੁਹਾਡੇ ਤੋਂ ਬਾਹਰ ਨਹੀਂ ਹੁੰਦੇ ਸੀ, ਪਰ ਅਸੀਂ
ਨਹੀਂ, ਅਸੀਂ ਬਾਹਰ ਆ, ਫਿਰ ਤੁਸੀਂ ਅੱਜ ਵੋਟਾਂ ਲੈਣ ਕਾਹਦੇ ਸਿਰ ਤੇ ਆਏ ਹੋ?
ਸਾਨੂੰ ਤਾਂ ਆਵੇ ਕਹਿੰਦਾ ਆਮ ਆਦਮੀ ਵੋਟਾਂ ਪਾਈਆਂ।
ਕੋਈ ਨਹੀਂ, 1% ਵੀ ਨਹੀਂ, 1% ਵੀ ਨਹੀਂ, ਤੁਹਾਡੀ ਵੋਟ 1% ਵੀ ਨਹੀਂ ਇੱਥੇ।
ਪੰਜਾਬ ਸਰਕਾਰ ਤੂੰ ਲਾ, ਮੈਂ ਤਾਂ ਲਾ ਦੇ ਦੋ।
ਲਾਓ,
ਮੁਰਦਾਬਾਦ।
ਤੁਸੀਂ ਘਰਾਂ 'ਚ ਪਾਣੀ ਆਂਦਾ ਦੇਖੋ, ਸੀਵਰੇਜ ਦਾ ਪਾਣੀ ਘਰਾਂ 'ਚ ਆਈ ਜਾਂਦਾ।
ਮੁਰਦਾਬਾਦ। ਮੁਰਦਾਬਾਦ।